2 ਦਿਨ ਪਹਿਲੇ ਪੰਜਾਬ ਪੁਲਿਸ ਨੇ ਜਿਹੜਾ ਇਨੀਸ਼ੀਏਟਿਵ ਸ਼ੁਰੂ ਕੀਤਾ ਕਿ ਸਾਡੇ ਸਾਰੇ officers, SHOs, sub divisional DSPs, SSPs, range officers ਅਤੇ senior officers at police headquarters, ਇਹ ਹਰ ਰੋਜ਼ 11 AM ਤੋਂ 1 PM ਤੱਕ ਲੋਕਾਂ ਲਈ ਅਵੇਲੇਬਲ ਰਹਿਣਗੇ ਤਾਂ ਕਿ ਲੋਕਾਂ ਦੇ ਮਸਲਿਆਂ ਨੂੰ ਸੁਲਝਾਇਆ ਜਾ ਸਕੇ। ਇਸ ਦਾ ਕਾਫੀ ਅੱਛਾ ਰਿਸਪੌਂਸ ਆਇਆ ਹੈ। ਸਾਡੇ 425 police stations, 117 sub divisional offices, 28 districts commissionerates ਅਤੇ 8 ਰੇਂਜਾਂ, ਤਕਰੀਬਨ 30,000 ਲੋਕਾਂ ਨੇ ਵਿਜ਼ਿਟਸ ਕੀਤੀਆਂ ਹੈ ਤੇ ਲੋਕਾਂ ਦੀ ਪ੍ਰੋਬਲਮਸ ਨੂੰ ਸੁਲਝਾਇਆ ਗਿਆ ਹੈ। ਜਿਹੜੇ ਲੋਕ ਸੀਨੀਅਰ ਸਿਟੀਜ਼ਨਸ ਜਾਂ NRIs ਹੈਗੇ, ਜਿਹੜੇ ਈਜ਼ੀਲੀ ਪੁਲਿਸ ਦੇ ਦਫ਼ਤਰਾਂ 'ਚ ਨਹੀਂ ਜਾ ਸਕਦੇ, ਉਹਨਾਂ ਲਈ ਮੈਂ ਦੱਸਣਾ ਚਾਹਾਂਗਾ ਕਿ ਸਾਡੀ PGD portal ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇਨੋਗਰੇਟ ਕੀਤੀ ਸੀ। ਇਸ ਦਾ ਵੈਬ ਐਡਰੈਸ pgd.punjabpolice.gov.in ਹੈ। ਇਸ ਤੇ ਤੁਸੀਂ ਆਪਣੀ ਸ਼ਿਕਾਇਤ ਭੇਜ ਸਕਦੇ ਹੋ ਤੇ ਜਿਸ ਦਾ ਆਪਣੀ ਪੁਰਾਣੀ ਕੰਪਲੇਂਟਸ ਨੂੰ ਟਰੈਕ ਕਰ ਸਕਦੇ ਹੋ। ਅਸੀਂ ਸਟੇਟਸ ਦੱਸਦੇ ਹੁੰਦੇ ਹਾਂ ਥਰੂ SMS। ਅਸੀਂ ਲੋਕਾਂ ਨੂੰ ਉਹਨਾਂ ਦੀ ਗ੍ਰੀਵੈਂਸਸ ਦਾ ਸਟੇਟਸ ਸੋਲਵ ਕਰਨ ਤੋਂ ਬਾਅਦ ਜਾਂ ਕਿਸ ਸਟੇਜ ਤੇ ਕਿਹੜੇ ਅਫਸਰ ਨੂੰ ਮਾਰਕ ਹੋਈ ਹੈ, ਇਹ ਦੱਸਿਆ ਜਾਂਦਾ ਹੈ। ਤੇ ਸਾਡੀ ਕੋਸ਼ਿਸ਼ ਹੈਗੀ ਕਿ ਪਬਲਿਕ ਦੇ ਜਿਹੜੇ ਮਸਲੇ ਹੈਗੇ, ਉਹ ਕਟਿੰਗ ਐਜ ਲੈਵਲ ਤੇ ਪੁਲਿਸ ਸਟੇਸ਼ਨਸ ਦੇ ਵਿੱਚ, ਸਬ ਡਿਵੀਜ਼ਨਸ ਦੇ ਵਿੱਚ ਤੇ SSPs ਦੇ ਲੈਵਲ ਤੇ ਸੁਲਝਾਏ ਜਾਣ। ਤੇ ਈਵਨ ਐਟ ਪੁਲਿਸ ਹੈੱਡਕੁਆਰਟਰਸ ਹਰ ਦਿਨ ਇੱਕ ਸੀਨੀਅਰ ਆਫੀਸਰ, ਸਪੈਸ਼ਲ DGP ਜਾਂ ਐਡੀਸ਼ਨਲ DGP ਰੈਂਕ ਦਾ ਮੇਰੇ ਬਿਹਾਫ ਤੇ ਅਵੇਲੇਬਲ ਰਹੂਗਾ ਲੋਕਾਂ ਨੂੰ ਮਿਲਣ ਲਈ। I myself am available on all working days from 11 AM to 1 PM ਤੇ ਕੋਈ ਵੀ ਸਿਟੀਜ਼ਨ ਸਾਡੇ ਕਿਸੇ ਵੀ ਦਫ਼ਤਰ ਨੂੰ ਵਿਜ਼ਿਟ ਕਰ ਸਕਦਾ ਹੈ। 2 ਦਿਨ ਪਹਿਲੇ ਪੰਜਾਬ ਪੁਲਿਸ ਨੇ ਜਿਹੜਾ ਇਨੀਸ਼ੀਏਟਿਵ ਸ਼ੁਰੂ ਕੀਤਾ ਕਿ ਸਾਡੇ ਸਾਰੇ officers, SHOs, sub divisional DSPs, SSPs, range officers ਅਤੇ senior officers at police headquarters, ਇਹ ਹਰ ਰੋਜ਼ 11 AM ਤੋਂ 1 PM ਤੱਕ ਲੋਕਾਂ ਲਈ ਅਵੇਲੇਬਲ ਰਹਿਣਗੇ ਤਾਂ ਕਿ ਲੋਕਾਂ ਦੇ ਮਸਲਿਆਂ ਨੂੰ ਸੁਲਝਾਇਆ ਜਾ ਸਕੇ। ਇਸ ਦਾ ਕਾਫੀ ਅੱਛਾ ਰਿਸਪੌਂਸ ਆਇਆ ਹੈ। ਸਾਡੇ 425 police stations, 117 sub divisional offices, 28 districts commissionerates ਅਤੇ 8 ਰੇਂਜਾਂ, ਤਕਰੀਬਨ 30,000 ਲੋਕਾਂ ਨੇ ਵਿਜ਼ਿਟਸ ਕੀਤੀਆਂ ਹੈ ਤੇ ਲੋਕਾਂ ਦੀ ਪ੍ਰੋਬਲਮਸ ਨੂੰ ਸੁਲਝਾਇਆ ਗਿਆ ਹੈ। ਜਿਹੜੇ ਲੋਕ ਸੀਨੀਅਰ ਸਿਟੀਜ਼ਨਸ ਜਾਂ NRIs ਹੈਗੇ, ਜਿਹੜੇ ਈਜ਼ੀਲੀ ਪੁਲਿਸ ਦੇ ਦਫ਼ਤਰਾਂ 'ਚ ਨਹੀਂ ਜਾ ਸਕਦੇ, ਉਹਨਾਂ ਲਈ ਮੈਂ ਦੱਸਣਾ ਚਾਹਾਂਗਾ ਕਿ ਸਾਡੀ PGD portal ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇਨੋਗਰੇਟ ਕੀਤੀ ਸੀ। ਇਸ ਦਾ ਵੈਬ ਐਡਰੈਸ pgd.punjabpolice.gov.in ਹੈ। ਇਸ ਤੇ ਤੁਸੀਂ ਆਪਣੀ ਸ਼ਿਕਾਇਤ ਭੇਜ ਸਕਦੇ ਹੋ ਤੇ ਜਿਸ ਦਾ ਆਪਣੀ ਪੁਰਾਣੀ ਕੰਪਲੇਂਟਸ ਨੂੰ ਟਰੈਕ ਕਰ ਸਕਦੇ ਹੋ। ਅਸੀਂ ਸਟੇਟਸ ਦੱਸਦੇ ਹੁੰਦੇ ਹਾਂ ਥਰੂ SMS। ਅਸੀਂ ਲੋਕਾਂ ਨੂੰ ਉਹਨਾਂ ਦੀ ਗ੍ਰੀਵੈਂਸਸ ਦਾ ਸਟੇਟਸ ਸੋਲਵ ਕਰਨ ਤੋਂ ਬਾਅਦ ਜਾਂ ਕਿਸ ਸਟੇਜ ਤੇ ਕਿਹੜੇ ਅਫਸਰ ਨੂੰ ਮਾਰਕ ਹੋਈ ਹੈ, ਇਹ ਦੱਸਿਆ ਜਾਂਦਾ ਹੈ। ਤੇ ਸਾਡੀ ਕੋਸ਼ਿਸ਼ ਹੈਗੀ ਕਿ ਪਬਲਿਕ ਦੇ ਜਿਹੜੇ ਮਸਲੇ ਹੈਗੇ, ਉਹ ਕਟਿੰਗ ਐਜ ਲੈਵਲ ਤੇ ਪੁਲਿਸ ਸਟੇਸ਼ਨਸ ਦੇ ਵਿੱਚ, ਸਬ ਡਿਵੀਜ਼ਨਸ ਦੇ ਵਿੱਚ ਤੇ ਐਸਐਸਪੀਜ਼ ਦੇ ਲੈਵਲ ਤੇ ਸੁਲਝਾਏ ਜਾਣ। ਤੇ ਈਵਨ ਐਟ ਪੁਲਿਸ ਹੈੱਡਕੁਆਰਟਰਸ ਹਰ ਦਿਨ ਇੱਕ ਸੀਨੀਅਰ ਆਫੀਸਰ ਸਪੈਸ਼ਲ ਡੀਜੀਪੀ ਜਾਂ ਐਡੀਸ਼ਨਲ ਡੀਜੀਪੀ ਰੈਂਕ ਦਾ ਮੇਰੇ ਬਿਹਾਫ ਤੇ ਅਵੇਲੇਬਲ ਰਹੂਗਾ ਲੋਕਾਂ ਨੂੰ ਮਿਲਣ ਲਈ। I myself am available on all working days from 11 AM to 1 PM ਤੇ ਕੋਈ ਵੀ ਸਿਟੀਜ਼ਨ ਸਾਡੇ ਕਿਸੇ ਵੀ ਦਫ਼ਤਰ ਨੂੰ ਵਿਜ਼ਿਟ ਕਰ ਸਕਦਾ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।